ਲੈ ਹੁਣ ਪਤਾ ਲੱਗਾ ਹੀ ਅਸਲੀ ਗੱਲ ਦਾ। ਖਰੇ ਦਾਦੇ ਦਾ ਨਾਂ ਰਛਪਾਲ ਸਿੰਘ ਕਹਿੰਦੀ ਏ, ਸੁਰਿੰਦਰ ਸਿੰਘ।
ਉਹ ਚੱਲ ਕੋਈ ਗੱਲ ਨਹੀਂ, ਵਿਆਹ ਤੇ ਘਰ ਦੇ ਵਿੱਚ ਹੀ ਆ ਨਾ, ਤੂੰ ਕਾਹਲੀ ਟੈਨਸ਼ਨ ਲੈਣ ਡਈ ਆ? ਆਪੇ ਪਤਾ ਲੱਗ ਜਾਣਾ ਵਾ। ਨਾਲੇ ਡੈਡੀ ਦਾ ਵੇਖ ਲਾ ਹਾਲ।
ਨਾਲੇ ਨਾ ਘਰ ਬਾਰ ਨੂੰ ਵੀ ਝਾਤੀ ਮਾਰ ਲਿਓ ਬਾਹਰੋਂ ਬਾਹਰ। ਇਹ ਸਾਕ ਤੇ ਸੌਦੇ ਨਾ ਕਰਮਾਂ ਨਾਲ ਮਿਲਦੇ ਆ। ਜੇ ਉਹ ਕਹਿਣ ਡਈ ਆ ਨਾ ਵੀ ਕੱਲਾ ਕੱਲਾ ਮੁੰਡਾ ਵਾ ਤੇ ਜ਼ਮੀਨ ਭਾਂਡਾ ਵੀ ਹੈਗਾ ਵਾ।
ਰਮਨ, ਪੂਜਾ ਨੇ ਆਪਣਾ ਕੰਮ ਕਰਤਾ ਵਾ ਤੇ ਉਹਨੇ ਨਾਮ ਨੂੰ ਦੱਸਤਾ ਵਾ। ਹੁਣ ਅਸੀਂ ਉੱਥੇ ਜਾਵਾਂਗੇ ਤੇ ਪਤਾ ਕਰਾਂਗੇ ਵੀ ਉਹ ਕਿੱਦਾਂ ਦੇ ਬੰਦੇ ਆ।
ਕਰਾਉਣ ਤੇ ਡਈ ਆ ਪੂਜਾ ਹੀ, ਤੇ ਮੇਰੀ ਗੱਲ ਸੁਣੋ, ਇਹ ਤੇਜ਼ ਬੜੀ ਆ, ਪਹਿਲਾਂ ਪਤਾ ਪੁਤਾ ਕਰ ਲਓ ਚੱਜ ਨਾਲ, ਐਵੇਂ ਨਾ ਕਿਤੇ ਵਿਆਹ ਦੇ ਉੱਥੇ ਕੁੜੀ ਇਹਦੇ ਆਖੇ ਲੱਗ ਕੇ।
ਐਵੇਂ ਉਤੋਂ ਉਤੋਂ ਡਏ ਆ ਕਹਿਣ, ਠੀਕ ਵਾ ਨਾ? ਜੇ ਉਹਨਾਂ ਦਿਲੋਂ ਕਹਿਣਾ ਹੁੰਦਾ ਨਾ ਤੇ ਉਦੋਂ ਦੀ ਸਲਾਹ ਕਰਦੇ ਵੀ ਘਰ ਚ ਆ ਗੱਲਬਾਤ ਚੱਲਣ ਡਈ ਆ।
ਵੇਖ ਲਓ ਮੰਮੀ ਭਰਾ ਦੇ ਕੰਮ, ਜੇ ਇਹਨੂੰ ਨਾ ਪੁੱਛਦੇ ਫੇਰ ਇਹਨੇ ਕਹਿਣਾ ਸੀ ਮੈਨੂੰ ਪੁੱਛ ਕੇ ਨਹੀਂ ਤੁਰੇ। ਇਹ ਸਭ ਨਾ ਉਹੀ ਸਿਖਾਉਣ ਡਈ ਆ, ਨਾਲੇ ਦੂਜੇ ਕੁ ਦਿਨ ਬਿਮਾਰ ਹੋ ਜਾਂਦੀ ਆ।
ਭੂਆ ਨੂੰ ਫੋਨ ਲਾਉਣੀ ਆ, ਉਹਨਾਂ ਨਾਲ ਗੱਲ ਕਰਦੀ ਆ ਸਾਰੀ, ਭਲਾ ਪੁੱਛਾਂ ਸਹੀ ਭਲਾ ਉੱਥੇ ਹੀ ਆ ਕਿ ਜਾਂ ਹੋਰ ਕੋਈ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ?
ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਆ। ਹੋਰ ਕੀ ਬਣ ਰਿਹਾ?
ਕੁਛ ਨੀ ਬਣਨਾ ਕੀ, ਵਿਹਲੇ ਹੀ।
ਠੀਕ ਠੀਕ ਆ। ਹੋਰ ਠੀਕ ਠਾਕ ਘਰੇ ਸਾਰੇ?
ਹਾਂ, ਠੀਕ ਠਾਕ ਆ ਪੁੱਤ। ਸੁੱਖ ਵਾ, ਫੋਨ ਕੀਤਾ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਆ।
ਚਲੋ ਵਧੀਆ ਚਾਹੀਦਾ।
ਓਦਾਂ ਹੀ ਮੈਂ ਚੱਲ ਫੋਨ ਕਰਨੇ ਆ, ਤੁਸੀਂ ਤੇ ਕਿਤੇ ਕੀਤਾ ਨਹੀਂ ਆ।
ਚੱਲ ਵਧੀਆ ਕੀਤਾ ਹੈ।
ਨਾ ਅਸੀਂ ਨਾ ਆਉਣਾ ਸੀ ਤੇ ਮੇਰਾ ਇਰਾਦਾ ਸੀ ਵੀ ਚੱਲ ਪੁੱਛਣੀ ਆ ਵੀ ਘਰੇ ਹੁਣ ਕਿਤੇ ਗਏ ਗੁਏ ਨਾ ਹੋਣ ਕਿਤੇ।
ਨਹੀਂ, ਘਰੇ ਹੀ ਆ।
ਅੱਛਾ ਅੱਛਾ, ਚਲੋ ਵਧੀਆ ਹੈ ਫਿਰ।
ਆ ਜਿਓ, ਕੋਈ ਗੱਲ ਨੀ।
ਆ ਕੋਈ ਨਹੀਂ, ਫਿਰ ਆਪਾਂ ਆਉਂਦੇ ਹਾਂ ਘੜੀ ਕੁ ਤੱਕ।
ਚੱਲ ਠੀਕ ਆ, ਆ ਜਿਓ।
ਹਾਂਜੀ, ਚਲੋ ਠੀਕ ਠੀਕ ਜੀ।
ਚਲੋ ਠੀਕ। ਚੰਗਾ ਚੰਗਾ।
ਲੈ ਕਹਿਣ ਤੇ ਦਏ ਆ ਵੀ ਘਰੇ ਹੀ ਆ ਆਪਾਂ, ਕੋਈ ਗੱਲ ਨਹੀਂ, ਪੁੱਛਦੀ ਆ ਇਹਨਾਂ ਨੂੰ ਤੇ ਜਾ ਕੇ ਤੇ ਹੋ ਹੀ ਆਉਂਦੇ ਆ।
ਮੇਰੀ ਗੱਲ ਸੁਣ, ਦੇਤਾ ਮੈਂ ਡੈਡੀ ਨੂੰ ਜਵਾਬ, ਤੇ ਇਦਾਂ ਕਰ ਹੋ ਫਿਰ ਤਿਆਰ, ਚੱਲੀਏ ਦਵਾਈ ਲੈ ਆਈਏ।
ਤਿਆਰੀਆਂ ਤਿਆਰ ਨੂੰ ਕੀ ਆ, ਸਵੇਰੇ ਕੱਪੜੇ ਪਾਏ ਸੀ, ਨਹਾ ਧੋ ਕੇ ਏਦਾਂ ਹੀ ਚੱਲ ਜਾਣਾ ਆ।
ਚੱਲ ਵੇਖ ਲੈ, ਤੇਰੀ ਮਰਜ਼ੀ ਆ।
ਆਹੋ। ਏਦਾਂ ਹੀ ਚੱਲ ਜਾਣਾ ਆ।
ਹਟੀ ਆ ਉਹਦਾ ਸਿਰ ਪੀੜ ਹੁਣ?
ਹਟੀ ਕਿੱਥੇ, ਏਦਾਂ ਹੀ ਹਲੇ ਆ, ਕੀ ਕਰਨਾ ਫਿਰ।
ਮੈਂ ਕਿਹਾ ਉਹ ਚੁੰਨੀ ਖੋਲਤੀ ਆ ਨਾ।
ਹੁਣ ਨਾਲ ਬੰਨ ਕੇ ਜਾਵਾਂ ਉਹਨੂੰ?
ਉਹ ਚੱਲ ਆ ਬਾਬਾ, ਮੈਂ ਲੜਨ ਨਹੀਂ ਆਇਆ ਤੇਰੇ ਨਾਲ।
ਤੁਹਾਨੂੰ ਹੀ ਡੀਕਣ ਨਹੀਂ ਮੈਂ ਆਉਂਦੇ ਆ ਤੇ ਮੈਂ ਚੱਲੀਏਗਾ।
ਉਹ ਵੀ ਨਾਰਾਜ਼ ਹੋ ਕੇ ਚੱਲ ਗਿਆ ਵਾ।
ਨਾਰਾਜ਼ ਦੇ ਵਿੱਚ ਹੋਣ ਵਾਲੀ ਕਿਹੜੀ ਗੱਲ ਵਾ ਭਲਾ?
ਓਏ ਉਹਨਾਂ ਨੇ ਹੋਣਾ ਹੀ ਆ ਨਾਰਾਜ਼। ਮੈਂ ਤੈਨੂੰ ਆਖਿਆ ਵੀ ਆਣ ਕੇ ਦਵਾਈ ਲਿਆਵਾਂਗੇ, ਤੂੰ ਵੀ ਕਹਿਣ ਡਈ ਵੀ ਹੁਣੇ ਹੀ ਜਾਣਾ ਵਾ।
ਚਲੋ ਮੈਂ ਪਹਿਲਾਂ ਦਵਾਈ ਲੈ ਕੇ ਆਈਏ। ਰਿਸ਼ਤਾ ਕਿੱਦਾਂ ਕਰਨਾ, ਇਹਨਾਂ ਨੂੰ ਸਵਾਦ ਪਏ ਥਾਂ ਥਾਂ ਤੇ, ਕਦੀ ਕਿਤੇ ਵਹਿੰਦੇ ਫਿਰਦੇ ਰਿਸ਼ਤਾ, ਕਦੀ ਕਿਤੇ ਵਹਿੰਦੇ ਫਿਰਦੇ ਆ।
ਯਾਰ ਜਿੱਥੇ ਮਰਜ਼ੀ ਵੇਖਣਾ, ਅਸੀਂ ਇਹਨਾਂ ਕੋਲ ਕੀ ਲੈਣਾ ਵਾ? ਸਾਨੂੰ ਤੇ ਇਹ ਆ ਵੀ ਕੁੜੀ ਵਿਆਹੀ ਜਾਏ ਤੇ ਆ ਜਿਹੜਾ ਘਰ 'ਚ ਹੀ ਉਹ ਵਾਟਾ ਪੈਂਦਾ ਵਾ ਨਾ, ਇਹ ਨਾ ਪਵੇ।
ਤੇ ਵਿਆਹ ਲੈਣੀ ਆ ਉਹਨਾਂ ਨੇ। ਜਿਨ੍ਹਾਂ ਦੀ ਕੁੜੀ ਆਪੇ ਵਿਆਹ ਲੈਣਗੇ, ਤੁਹਾਨੂੰ ਕਾਹਦਾ ਫਿਕਰ ਪਿਆ ਵਾ?
ਉਹ ਚੱਲ ਆ ਜਾ ਯਾਰ ਗਾਂਹ।
ਆਹੋ।
ਚਲ ਆ ਗਾ।
ਵੇ ਮੇਰੀ ਸੁਣ ਹਾਂ ਗੱਲ, ਇਹਨੂੰ ਲੈ ਕੇ ਕਿੱਧਰ ਤੁਰ ਪਿਆ ਵਾ?
ਓਏ ਉਹ ਠੀਕ ਨਹੀਂ ਆ, ਦਵਾਈ ਲੈਣ ਚੱਲੇ, ਹੋਰ ਮੈਂ ਕਿੱਥੇ ਜਾਣਾ ਵਾ?
ਆ ਮੂੰਹ ਤੇ ਨਾ ਬਿਮਾਰੀ ਵਾਲਾ ਕੋਈ ਲੱਗਣ ਨਹੀਂ ਡਿਆ।
ਤੇ ਮੰਮੀ ਪਤਾ ਲੱਗਦਾ ਵਾ ਦੱਸ, ਮੈਂ ਤੇ ਜਦੋਂ ਕੋਈ ਕੰਮ ਕਹਿਦਾ ਨਾ ਤੁਹਾਨੂੰ ਤਾਂ ਪਤਾ ਨੀ ਰੋਣ ਹੀ ਪੈ ਜਾਂਦਾ ਵਾ ਵੀ ਇਹਨੇ ਕਿਉਂ ਕਹਿ ਦਿੱਤਾ ਵਾ।
ਨਹੀਂ ਮੇਰੀ ਸੁਣ ਲੈ ਗੱਲ, ਮੇਰੀ ਧੀ ਦਾ ਸ਼ਗਨਾਂ ਦਾ ਕੰਮ ਹੀ ਤੇ ਭਰਾ ਹੀ ਨਾਲ ਜਾਂਦੇ ਹੁੰਦੇ ਆ।
ਤੇ ਸਗਨਾਂ ਦਾ ਹੀ ਸਗਨਾਂ ਦੇ ਕਰ ਲੋ, ਤੁਸੀਂ ਕਿਹੜਾ ਪਹਿਲਾਂ ਕੋਈ ਨਾਂ ਥੇ ਲਿਆ, ਕੋਈ ਦੱਸਿਆ ਵਾ?
ਜੇ ਨਹੀਂ ਤੂੰ ਕਰਨ ਦੇਣੇ ਆ, ਤੂੰ ਤਾਂ ਲੱਤ ਵਿੱਚ ਹੀ ਡਾਹਤੀ ਵੀ ਨਹੀਂ ਜਾਣਾ।
ਕਰਨ ਦੇਣੇ ਇੱਥੇ।
ਉਹ ਮੈਂ ਤੇ ਡੈਡੀ ਨੂੰ ਕਿਹਾ ਸੀ ਵੀ ਕੱਲ ਨੂੰ ਚੱਲ ਜਾਂਗੇ, ਉਹ ਵੀ ਕਹਿੰਦੇ ਸੀ ਵੀ ਅੱਜੇ ਜਾਣਾ ਵਾ।
ਅੱਜ ਬਾਣ ਵੇਖ ਲੈ ਬਿਮਾਰ ਦੀ ਚੱਲਣ ਡਈ, ਜਿਹੜਾ ਬੰਦਾ ਬਿਮਾਰ ਹੁੰਦਾ ਉਹਦੇ ਮੂੰਹ ਚੋਂ ਤਾਂ ਗੱਲ ਨਹੀਂ ਨਿਕਲਦੀ, ਉਹ ਤਾਂ ਤਾੜ ਤਾੜ ਬੋਲਣ ਡਈ ਆ।
ਤੇ ਮੰਮੀ ਜਦੋਂ ਮੈਂ ਕੱਲ ਪੁੱਛਣ ਦੀ ਸੀ ਵੀ ਕਿਹਦੇ ਰਿਸ਼ਤੇ ਦੀ ਗੱਲ ਚੱਲਣ ਦੀ ਆ, ਕੀ ਗੱਲਬਾਤ ਹੋਣ ਦੀ ਆ, ਕੀ ਗੱਲ ਦੱਸ ਨਹੀਂ ਸਕਦੇ?
ਤੈਨੂੰ ਮੈਂ ਲਿਖ ਕੇ ਦਿੰਦੀ ਦੱਸਣ ਵਾਲੇ ਨੂੰ?
ਅਸੀਂ ਇੰਨੇ ਮਾੜੇ ਸੀ ਤੇ ਚੰਗਿਆਂ ਨੂੰ ਲੈ ਜਾਓ ਨਾਲ।
ਨਹੀਂ ਦੱਸਣ ਵਾਲੇ ਨੂੰ ਤਾਂ ਦੱਸਤਾ, ਤੇ ਤੈਨੂੰ ਮੈਂ ਕੀ ਦੱਸਦੀ?
ਉਹਨੂੰ ਦੱਸ ਦਿੱਤਾ ਕੀ ਕੀ ਮੈਂ ਘਰ ਦੇ ਵਿੱਚ ਕੁਛ ਨਹੀਂ ਹੈਗੀ।
ਤੇ ਉਹਨੇ ਤੈਨੂੰ ਦੱਸ ਹੀ ਦਿੱਤਾ ਹੋਣਾ, ਤੇਰੇ ਕੋਲ ਪਰਦਾ ਰਹਿ ਗਿਆ।
ਦੱਸ ਦਿੱਤਾ ਹੁਣ, ਉਹਨੇ ਨੀ ਗਾ ਨਾਲ ਜਾਣਾ, ਸਿੱਧੀ ਗੱਲ ਜੇ
ਕੋਈ ਗੱਲ ਨਹੀਂ, ਅੱਜ ਨਹੀਂ ਨਾ ਉਹਨੇ ਨਾਲ ਜਾਣਾ, ਭਲਕੇ ਜਿੱਦਣ ਤੇਰੇ ਹੋਊ ਨਾ ਫੇਰ ਇਹ ਜਾਵੇ, ਵੇਖੀ ਇਹਦੀਆਂ ਲੱਤਾਂ ਕਿੱਦਾਂ
ਨਾ।
ਆ ਮਾਤਾ ਜਾ
ਵੜਦੀ ਆ।
ਤੁਸੀਂ ਜਿੱਦਾਂ ਕਰਨ ਦੇ ਨਾ
ਗਾ ਆਪਣਾ ਕੰਮ ਕਰ ਆ
ਜਾ
ਮੇਰੇ ਨਾਲ,
ਯਾਰ ਗਾ।
ਰੰਨ ਦੇ ਮਗਰ ਲੱਗਾ ਕਿੱਦਾਂ ਇਹ।
ਉਹ ਚੰਗਾ ਮਾਤਾ, ਤੂੰ ਵੀ ਚੁੱਪ ਕੀਤੀ ਰਿਹਾ ਕਰ।
ਭਰਜਾਈ ਬਣ ਕੇ ਦੱਸਿਆ ਵਾ ਨਾ, ਜਿਹੜੀਆਂ ਭਰਜਾਈਆਂ ਹੁੰਦੀਆਂ ਨਾ ਇਹ ਸ਼ਰੀਕਾ ਹੁੰਦਾ ਵਾ, ਤੂੰ ਮੇਰੀ ਧੀ ਨਾਲ ਪੂਰਾ ਸ਼ਰੀਕਾ ਕਰਨ ਡਈ ਆ।
ਤੇ ਤੁਸੀਂ ਵੀ ਸੱਸਾਂ ਵਾਲੀ ਕਰਨ ਦੇ ਆ, ਕਰਨ ਦੇ ਆ ਨਾ।
ਚੱਲ ਜਾ ਲੈ ਆ ਇਹਨੂੰ ਨਾ ਗਲੂਕੋਸ਼ ਲਵਾ ਕੇ ਚੱਜ ਨਾਲ
ਆਹੋ।
ਓਏ ਆ ਜਾ ਗਾ ਯਾਰ, ਆ ਜਾ ਆ ਜਾ।
ਦਵਾਈ ਲਿਆਈ ਚੰਗਾ, ਕਿੱਦਾਂ ਬਿਮਾਰ ਨਾ ਹੋ ਜਾਏ। ਵੇਖਾਂ ਕਿੱਡਾ ਛਣਕਣਾ ਬਣਾਇਆ ਵਾ, ਕਦੀ ਲੈ ਕੇ ਇੱਧਰ ਨੂੰ ਚਲ ਜਾਂਦਾ ਤਾਂ ਕਦੀ ਲੈ ਕੇ ਇੱਧਰ ਨੂੰ ਚਲ ਜਾਂਦਾ। ਇਹ ਅਲੋ ਘਰ ਬਿਮਾਰ ਹੋਣ ਡਈ ਆ। ਆ ਸਾਡਾ ਅੱਡਾ ਨਾ ਡਾਕਟਰਾਂ ਨਾਲ ਭਰਿਆ ਵਾ, ਇਹਨੂੰ ਸ਼ਹਿਰੋਂ ਦਵਾਈ ਮਾਫ ਕੰਦੀ ਆ, ਅੱਡੇ ਵਾਲੀ ਦਵਾਈ ਇਹਨੂੰ ਚੰਗੀ ਨਹੀਂ ਲੱਗਦੀ। ਉੱਥੇ ਖਾਣਾ ਪੀਣਾ ਹੀ ਮੂੰਹ ਨਹੀਂ ਰਹਿੰਦਾ, ਬਿਮਾਰ ਕਾਹਦੀ ਆ? ਇੱਕ ਪਿਓ ਨਾਲ ਨਹੀਂ ਜਾਣ ਦੇਣਾ। ਕੋਈ ਗੱਲ ਨਹੀਂ ਪੁੱਤ, ਅੱਜ ਤੋਂ ਤੂੰ ਭੈਣ ਦਾ ਕੰਮ ਹੀ ਨਹੀਂ ਗਿਆ ਤੇ ਗਾਂਹ ਤੋਂ ਤੂੰ ਸਹੁਰਿਆਂ ਦਾ ਕੰਮ ਹੋਊ ਤੇ ਜਾਈ, ਵੇਖੀ ਤੈਨੂੰ ਮੈਂ ਕਿੱਦਾਂ ਡੱਕਦੀ ਆ। ਮੈਂ ਵੀ ਰਮਨ ਨਹੀਂ ਫਿਰ।
ਆ ਜੇ ਭਾਜੀ ਕੋਠੀ, ਆਹ ਕੋਠੀ ਆ, ਡਬਲ ਸਟੋਰੀ ਆ ਭਾਜੀ।
ਠੀਕ ਠੀਕ ਆ।
ਤੇ ਪੂਰਾ ਬਾਹਰ ਤੱਕ ਪੱਥਰ ਲਾਇਆ ਮੁੰਡੇ ਨੇ।
ਮੈਂ ਕਹਿੰਦਾ ਤੇ ਰੀਝਾਂ ਲਾਈਆਂ ਪੂਰੀਆਂ ਕੋਠੀ ਦੀਆਂ ਤੇ।
ਹੈਂ ਆਹ ਪੂਰਾ ਭਾਜੀ ਪੂਰਾ, ਮਤਲਬ ਵੀ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ। ਪੈਲੀ ਤੁਹਾਨੂੰ ਪਤਾ ਹੀ ਆ ਦਸ ਕਿੱਲੇ ਹੈਗੀ ਆ। ਤੇ ਮੁੰਡੇ ਦੀ ਨਾ ਤੁਸੀਂ ਮੈਂ ਕਹਿੰਦਾ ਵੀ ਜਿੰਨੀ ਮੈਂ ਤਾਰੀਫ ਕਰਾਂ ਨਾ ਉਨੀ ਥੋੜ੍ਹੀ ਆ।
ਠੀਕ ਆ, ਠੀਕ ਆ,
ਹਾਂ, ਕੋਈ ਤੇ ਖਾਂਦਾ ਪੀਂਦਾ ਤਾਂ ਹੈ ਨਹੀਂ ਮੁੰਡਾ।
ਠੀਕ ਠੀਕ ਆ। ਬਾਕੀ ਭਾਜੀ ਅਸੀਂ ਨਾ ਵਿਆਹ ਕਰਨਾ ਪੂਰੀ ਰੀਝ ਨਾਲ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ।
ਠੀਕ ਆ, ਠੀਕ ਆ।
ਤੇ ਮੈਨੂੰ ਇਹ ਸੀ, ਮੈਂ ਕਿਹਾ ਚੱਲ ਆਪਣੇ ਮੁਖਤਾਰ ਨੂੰ ਪੁੱਛ ਲੈਂਦਾ ਵਾਂ।
ਨਹੀਂ ਨਹੀਂ, ਬਹੁਤ ਵਧੀਆ, ਤੁਸੀਂ ਵਧੀਆ ਕੀਤਾ ਜੇ, ਹੁਣ ਤੁਸੀਂ ਅੱਖੀਂ ਵੇਖ ਲਿਆ ਜੇ।
ਇਹ ਘਰ ਬਾਰ ਤੇ ਬਹੁਤ ਵਧੀਆ।
ਹਾਂ, ਜੇ ਤੁਸੀਂ ਕਹੋ ਤਾਂ ਮੈਂ ਗੇਟ ਖੋਲ੍ਹ ਕੇ ਅੰਦਰੋਂ ਵੀ ਦਿਖਾ ਦਿੰਦਾ ਤੁਹਾਨੂੰ।
ਉਹ ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਤੁਹਾਡੇ 'ਤੇ ਯਕੀਨ ਵਾ, ਐਡੀ ਕਿਹੜੀ ਗੱਲ ਵਾ।
ਹੈਂ ਆਹ
ਤੇ ਫਿਰ ਹੁਣ ਤੁਹਾਡੇ ਕਹਿਣ 'ਤੇ ਅਸੀਂ ਰਿਸ਼ਤਾ ਕਰਦੇ ਲੱਗੇ ਜੇ।
ਅੱਖਾਂ ਮੀਚ ਕੇ ਭਾਜੀ ਕਰ ਲਓ।
ਮੁੰਡਾ ਤਾਂ ਨਹੀਂ ਜੇ ਅਸੀਂ ਵੇਖਿਆ।
ਮੁੰਡਾ ਨਹੀਂ ਵੇਖਿਆ?
ਮੁੰਡਾ ਨਹੀਂ ਜੀ ਅਸੀਂ ਵੇਖਿਆ, ਤੇ ਹੁਣ ਇਹ ਤੁਸੀਂ ਕਹੀ ਜਾਂਦੇ ਵੀ ਸੋਹਣਾ ਸੁਨੱਖਾ ਵਾ।
ਮੁੰਡਾ ਤੇ ਸੋਹਣਾ ਹੈ ਭਾਜੀ। ਭਾਜੀ ਜੇ ਤੁਸੀਂ ਮੇਰੇ ਤੇ ਯਕੀਨ ਕਰਦੇ ਹੋ ਨਾ ਤੇ ਅੱਖਾਂ ਮੀਚ ਕੇ ਰਿਸ਼ਤਾ ਕਰ ਦਿਓ।
ਠੀਕ ਆ।
ਬਾਕੀ ਮੁੰਡਾ ਤੁਸੀਂ ਰਿਸ਼ਤੇ ਵਾਲੇ ਦਿਨ ਵੇਖ ਹੀ ਲੈਣਾ ਆ।
ਹਾਂਜੀ ਹਾਂਜੀ।
ਠੀਕ ਆ ਨਾ? ਪਰਿਵਾਰ ਹੀ ਸਾਰਾ ਸੋਹਣਾ ਸੁਨੱਖਾ ਜੇ।
ਠੀਕ ਆ ਜੀ, ਠੀਕ ਆ।
ਪਿਓ ਵੀ, ਮਾਂ ਵੀ, ਦਾਦਾ ਦਾਦੀ ਸਾਰੇ ਐ ਵਧੀਆ ਫੈਮਿਲੀ ਆ, ਕਿਸੇ ਗੱਲ ਦੀ ਕਮੀ ਨਹੀਂ ਭਾਜੀ। ਦੋ
ਤੇ ਜਿੰਨੀ ਪੈਲੀ ਸਾਨੂੰ ਭਾਜੀ ਕਿਸੇ ਨੇ ਦੱਸੀ ਹੈ, ਬਿਲਕੁਲ ਇੰਨੀ ਆ, ਦਸ ਬਾਰਾਂ ਕਿੱਲੇ ਪੈਲੀ ਹੈਗੀ ਆ ਨਾ?
ਦਸ ਕਿੱਲੇ ਪੈਲੀ ਆ ਭਾਜੀ ਮੁੰਡੇ ਦੀ।
ਠੀਕ ਆ ਜੀ।
ਕੱਲਾ ਕੱਲਾ ਹੈਗਾ ਆ।
ਠੀਕ ਆ।
ਦੋ ਗੱਡੀਆਂ ਰੱਖੀਆਂ ਨੇ ਉਹਨੇ। ਕਿਸੇ ਗੱਲ ਦੀ ਲੋੜ ਹੀ ਨਹੀਂ, ਸੌਖੇ ਬੰਦੇ ਆ ਭਾਜੀ, ਕਿਸੇ ਗੱਲ ਦੀ ਉਹਨਾਂ ਨੂੰ ਲੋੜ ਹੀ ਨਹੀਂ।
ਠੀਕ ਆ, ਫੇਰ ਤੇ ਸੌਖੇ ਆ ਬੰਦੇ ਕਿ। ਠੀਕ ਠੀਕ ਆ। ਠੀਕ ਠੀਕ ਆ।
ਤੇ ਤੁਸੀਂ ਨਾ ਅੱਖਾਂ ਮੀਚ ਕੇ ਰਿਸ਼ਤਾ ਕਰੋ, ਇਹੋ ਜਿਹੇ ਰਿਸ਼ਤੇ ਨਹੀਂ ਗਾ ਲੱਭਦੇ ਅੱਜ ਕੱਲ੍ਹ।
ਚਲੋ ਠੀਕ ਆ।
ਆਹੋ ਚਲੋ ਚੱਲੀਏ ਭਾਜੀ, ਚਲੋ।
ਆਹ ਚਲੋ।
ਉਹ ਕਿਸੇ ਗੱਲ ਦੀ ਕਮੀ ਨਹੀਂ ਹੈ ਭਾਜੀ, ਟੈਨਸ਼ਨ ਹੀ ਨਾ ਨਾ ਲਓ ਕੋਈ।
ਠੀਕ ਆ ਜੀ।
ਆਹੋ।
ਮੇਰੀ ਗੱਲ ਸੁਣੋ, ਮੇਰਾ ਤਾਂ ਵਾ ਭੂਆ ਠੰਡੋ ਨਾ ਹੋ ਜੀ ਜਾਂਦੇ ਜਾਂਦੇ।
ਹਾਂ, ਉਹ ਰਹਿਣ ਦੇ ਪਰਾਂ, ਗਰਮੀ ਬੜੀ ਆ, ਗਾਂਹ ਫੇਰ ਆ ਜਾਂਗੇ।
ਚੱਲ ਦੋ ਮਿੰਟ ਲੱਗਣੇ ਤਾਂ ਹੋ ਜਾਂਦੇ ਆ, ਛੇਤੀ ਉੱਠ ਜਾਂਗੇ।
ਮੈਂ ਨਾ ਰਹਿਣ ਦੇ, ਗਾਂਹ ਮਾਤਾ ਨੂੰ ਪਤਾ ਲੱਗ ਗਿਆ, ਉਹਨੇ ਫੇਰ ਰੌਲਾ ਪਾਉਣਾ ਈ।
ਚੱਲ ਪਤਾ ਲੈ ਜਾਂਦੇ ਆ, ਠੀਕ ਨਹੀਂ ਸੀ ਵਿਚਾਰੀ, ਦੋ ਚਾਰ ਦਿਨ ਹੋ ਗਏ ਆ।
ਫਿਰ ਚਾਹ ਨਾ ਪੀਣ ਬਹਿ ਜੀ ਉੱਥੇ।
ਨਹੀਂ ਮੈਨੇ ਚਲੋਗਾ, ਛੇਤੀ ਉੱਠ ਜਾਂਗੇ।
ਠੀਕ ਹੈ ਨਾ, ਉੱਠ ਜੀ ਫਿਰ ਛੇਤੀ। ਜੇ ਉਹਨੂੰ ਪਤਾ ਲੱਗਾ ਤੇ ਉਹਨੇ ਰੌਲਾ ਪਾਉਣਾ ਹਟਣਾ ਹੀ ਨਹੀਂ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ, ਆਪਣੀ
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਸੁਣਾਓ ਤੁਸੀਂ?
ਠੀਕ ਆ ਆਪਣਾ ਵੀ, ਤੁਸੀਂ ਆਪਣਾ ਸੁਣਾਓ ਤੁਸੀਂ। ਆ ਜਾਓ ਅੰਦਰ ਹੀ ਆ ਜਾਓ।
ਚਲੋ ਅੰਦਰ ਹੀ ਚੱਲ ਜਾਂਦੇ।
ਆਹੋ। ਚੱਲ ਪੁੱਤ ਬੈਠੋ, ਮੈਂ ਪਾਣੀ ਲੈ ਕੇ ਆਈ ਤੁਹਾਡੇ ਲਈ।
ਚਲੋ ਠੀਕ ਜੀ।
ਦੁਪਹਿਰ ਲੱਗੀ ਐਵੇਂ ਉਹਨਾਂ ਨੇ ਵੀ ਖੇਚਲ ਦਿੱਤੀ।
ਖੇਚਲ ਦੱਸ ਇਹਦੇ ਵਿੱਚ ਕਾਹਦੀ ਆ?
ਖੇਚਲ ਹੀ ਆ, ਹੋਰ ਕੀ ਆ।
ਮੈਂ ਸੋਚਿਆ ਚੱਲ ਲਾਗੇ ਆਏ ਆ ਤੇ ਹੋ ਹੀ ਜਾਂਦੇ ਆ, ਮੁੜ ਕੇ ਫੇਰ ਨਹੀਂ ਗਾਇਆ ਜਾਂਦਾ ਹੈਗਾ ਵੀ, ਨਾ ਚੇਚਾ ਨਿਕਲਿਆ ਜਾਂਦਾ ਵਾ ਘਰੋਂ, ਤਾਂ ਕਰਕੇ ਮੈਂ ਕਹਿਣ ਡਈ ਆ।
ਚੱਲ ਛੇਤੀ ਉੱਠੀ ਹੁਣ।
ਨਹੀਂ ਨਹੀਂ, ਬਸ ਚਾਹ ਨਹੀਂ ਗੀ ਆਪਾਂ ਪੀਣੀ ਹੈਗੀ, ਚੱਲ ਜਾਣਾ ਮੈਂ ਏਦਾਂ ਹੀ।
ਆ ਲਓ ਪੁੱਤ ਪਾਣੀ।
ਫੜਾ ਦਿਓ ਇਹਨਾਂ ਨੂੰ।
ਫੜੋ ਨਹੀਂ ਫੜੋ।
ਬਹਿ ਜਾਓ।
ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ, ਤੁਸੀਂ ਆਪਣਾ ਸੁਣਾਓ।
ਬਸ ਠੀਕ ਠਾਕ ਜੇ।
ਹੋਰ ਪਰਿਵਾਰ ਠੀਕ ਆ ਸਾਰਾ?
ਹਾਂਜੀ ਵਧੀਆ, ਸਭ ਠੀਕ ਠਾਕ ਨੇ।
ਚਲੋ ਵਧੀਆ ਚਾਹੀਦਾ ਵਾ।
ਹਾਂ, ਤੁਸੀਂ ਪੈ ਲਓ ਘੜੀ ਲੰਮੇ।
ਚੱਲ ਮਾਰੋ ਤੁਸੀਂ ਗੱਲਾਂ ਬਾਤਾਂ ਤੇ ਫਿਰ ਛੇਤੀ ਉੱਠੀ ਚੰਗਾ।
ਆਹੋ, ਕੋਈ ਨਹੀਂ ਕੋਈ ਨਹੀਂ, ਪੈ ਜਾਓ ਘੜੀ ਕੁ ਲੰਮੇ ਤੇ ਫਿਰ ਚੱਲ ਜਾਂਦੇ ਆ।
ਆਹ।
ਹੋਰ ਕੋਈ ਤੁਸੀਂ ਸੁਣਾਓ, ਠੀਕ ਆ ਸਿਹਤ?
ਹਾਂ ਵਧੀਆ ਵਾ।
ਅੱਛਾ ਅੱਛਾ।
ਹੂੰ।
ਅਸੀਂ ਵੀ ਭੂਆ ਜੀ ਕੀ ਆਉਣਾ ਸੀ, ਮੇਰੀ ਸੰਦੀਪ ਜਿਹੜੀ ਨਨਾਣ ਨੀ ਆ, ਉਹਦਾ ਹੋਣ ਡਿਆ ਵਾ ਰਿਸ਼ਤਾ, ਤੁਹਾਡੇ ਨਾਲ ਦਾ ਪਿੰਡ ਨਹੀਂ ਆ ਤਿੱਬੜ ਜਿਹੜਾ, ਉੱਥੇ ਹੋਣ ਡਿਆ ਵਾ।
ਹੂੰ। ਆਹੋ। ਆਹੋ।
ਤੇ ਮੈਨੂੰ ਇਹ ਆ ਵੀ ਤੁਸੀਂ ਨਾ ਪਤਾ ਕਰਕੇ ਦੱਸਿਓ, ਵਾਹਵਾ ਹੈਗੇ ਸੌਖੇ ਹੀ ਆ, ਖਰੇ ਦਸ ਕਿੱਲੇ ਪੈਲੀ ਦੇ ਆਉਂਦੇ ਆ ਤੇ ਘਰ ਬਾਹਰੋਂ ਵਾਹਵਾ ਤਗੜਾ ਹੀ ਆ।
ਅੱਛਾ।
ਤੇ ਪਿਓ ਦਾ ਨਾਂ ਖਰੇ ਗੁਰਪਾਲ ਸਿੰਘ ਵਾ ਤੇ ਦਾਦੇ ਦਾ ਨਾਂ ਸੁਰਿੰਦਰ ਸਿੰਘ ਵਾ। ਤੇ ਤੁਸੀਂ ਹੁਣ ਇਦਾਂ ਕਰਿਓ, ਉੱਥੇ ਰਿਸ਼ਤਾ ਹੋਰ ਨੀ ਗਾ ਦੇਣਾ ਆਪਾਂ, ਠੀਕ ਵਾ ਨਾ? ਤੇ ਖਰੇ ਥਾਣੇ ਦੇ ਸਾਹਮਣੇ ਘਰ ਤੇ ਪਤਾ ਨਹੀਂ ਕਿੱਥੇ ਕੁ ਜੇ ਪੈਂਦਾ ਵਾ, ਤੇ ਤੁਸੀਂ ਪਤਾ ਕਰਕੇ ਦੱਸਿਓ ਸਾਰਾ, ਠੀਕ ਵਾ ਨਾ?
ਹਰਪਿੰਦਰ, ਰਿਸ਼ਤਾ ਕਿਉਂ ਨਹੀਂ ਹੋਣ ਦੇਣਾ ਤੂੰ ਉਹਦਾ? ਤੇਰੀ ਫੇਰ ਵੀ ਨਨਾਣ ਵਾ, ਨਨਾਣ ਦਾ ਤਾਂ ਰਿਸ਼ਤਾ ਤੂੰ ਹੋਣ ਦੇਣਾ ਸੀ ਨਾ ਇੱਥੇ।
ਭੂਆ ਜੀ, ਤੁਹਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ, ਠੀਕ ਵਾ ਨਾ?
ਹੂੰ।
ਉਹ ਮੇਰੇ ਨਾਲ ਬਥੇਰਾ ਕੁਝ ਕਰਦੀ ਆ, ਬੜੀ ਚਲਾਕ ਵਾ ਉਹ, ਮੇਰੇ ਨਾਲ ਨਾ ਨਿੱਤ ਆਡੇ ਲੈਂਦੀ ਆ। ਮੈਂ ਤਾਂ ਹੀ ਇਹਨਾਂ ਨੂੰ ਉਧਰ ਘਲਾ ਦਿੱਤਾ ਵਾ, ਇਹਨਾਂ ਦੇ ਸਾਹਮਣੇ ਮੈਂ ਗੱਲ ਨਹੀਂ ਕਰਨੀ ਤਾਂ ਕਰਕੇ। ਤੇ ਆਪਾਂ ਤੇ ਗਏ ਸੀ ਸ਼ਹਿਰ ਨੂੰ, ਤੇ ਮੈਂ ਕਿਹਾ ਚੱਲ ਆਉਂਦੇ ਆਉਂਦੇ ਨਾ ਭੂਆ ਕੋ ਹੋ ਕੇ ਹੀ ਜਾਣਾ ਵਾ, ਤੇ ਨਾਲੇ ਮੈਨੂੰ ਪਤਾ ਲੱਗਾ ਸੀ ਵੀ ਇਹ ਲਾਗੇ ਬੰਨੇ ਪਿੰਡ ਵਾ ਤਾਂ ਕਰਕੇ। ਤੇ ਹੁਣ ਇੰਨਾ ਕੁ ਕੰਮ ਕਰ ਛੜਿਓ।
ਤੇ ਚੱਲ ਘਰਾਂ ਘਰਾਂ 'ਚ ਤੇ ਸੌ ਗੱਲ ਹੁੰਦੀ ਰਹਿੰਦੀ, ਤੇ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ।
ਉਹ ਨਹੀਂ ਭੂਆ ਜੀ, ਤੁਹਾਨੂੰ ਨੀਗਾ ਪਤਾ ਹੈਗਾ, ਇੱਕ ਗੱਲ ਥੋੜਾ ਹੁੰਦੀ ਏ, ਸਾਡੇ ਘਰ ਦੇ ਨਿੱਤ ਦਾ ਕੰਮ ਹੋਏ, ਕਦੀ ਕੋਈ ਗੱਲ ਹੋ ਗਈ, ਕਦੀ ਕੋਈ ਹੋ ਗਈ, ਤੇ ਮੈਂ ਰਿਸ਼ਤਾ ਉਹਦਾ ਉੱਥੇ ਨੀਗਾ ਹੋਣ ਦੇਣਾ ਹੈਗਾ, ਠੀਕ ਵਾ ਨਾ?
ਹੂੰ। ਉਹ ਤਾਂ ਕੋਈ ਨਹੀਂ, ਫਿਰ ਪਤਾ ਕਰਕੇ ਦੱਸਦੀ ਆ ਤੈਨੂੰ ਮੈਂ।
ਤੇ ਚੱਲ ਕੋਈ ਨਹੀਂ, ਜੇ ਕਿਤੇ ਪਤਾ ਲੱਗੂਗਾ ਨਾ, ਤੁਸੀਂ ਕਹੋ ਵੀ ਕੁੜੀ ਨੂੰ ਹੈ ਨਹੀਂ ਕਿਸੇ ਕੰਮ ਕਰਦੀ ਜਾਚ, ਤੇ ਨਾ ਉਹਨੂੰ ਹੈਗੀ, ਸੱਚੀ ਵੀ ਗੱਲ ਵਾ, ਇਹਦੇ ਵਿੱਚ ਝੂਠ ਕੁਝ ਵੀ ਨਹੀਂ ਹੈਗਾ।
ਹੂੰ। ਹੂੰ ਹੂੰ।
ਜੇ ਰੋਟੀ ਪਾਣੀ ਆ ਉਹ ਮਾਂ ਨਹੀਂ ਪਕਾਉਣ ਦਿੰਦੀ ਹੈਂ, ਜੇ ਕਾਲਜ ਜਾਂਦੀ ਤਾਂ ਬੋਲਣ ਦਾ ਮਾਸਾ ਪਤਾ ਨਹੀਂ ਹੈ ਕਿ ਮੈਂ ਪੜ੍ਹਨ ਜਾਂਦੀ ਜਾਂ ਕਿੱਦਾਂ ਬੋਲਣਾ ਭਾਬੀ ਦੇ ਨਾਲ। ਗਾੜੀਓਂ ਇੰਨਾ ਕੁ ਪੱਤ ਕਰਦੀ, ਉਹਨਾਂ ਮਾਂ ਨਹੀਂ ਬੋਲਦੀ ਜਿੰਨਾ ਉਹ ਬੋਲਦੀ ਏ। ਤੇ ਇਹੋ ਜਿਹੀ ਨੂੰ ਇੱਥੋਂ ਲਾਗੇ ਬੰਨੇ ਲਿਆ ਕੇ ਤੇ ਮੁੜ ਕੇ ਕਹਿਣਾ ਵਾ, ਲੈ ਇਹਦੀ ਵੀ ਰਿਸ਼ਤੇਦਾਰੀ ਉੱਥੇ, ਇਹਨੇ ਕੀ ਗੱਲ ਪਤਾ ਨਾ ਕੀਤਾ, ਇਹਨੂੰ ਪਤਾ ਨਹੀਂ। ਇੱਥੋਂ ਚੰਗਾ ਇਹੋ ਜਿਹੀ ਵੀ ਹੋਵੇ ਹੀ ਨਾ ਤੇ ਚੰਗੀ ਗੱਲ ਵਾ।
ਕੋਈ ਨਹੀਂ ਰੁਪਿੰਦਰ, ਜਦੋਂ ਇੰਨੀ ਤੰਗ ਵਾ ਨਾ ਉਹ ਤੋਂ ਪਈ, ਤੇ ਕੋਈ ਗੱਲ ਨਹੀਂ, ਰਿਸ਼ਤਾ ਹੋਣ ਨਹੀਂ ਦਿੰਦੇ ਇੱਥੇ ਅਸੀਂ। ਮੈਂ ਕਰ ਲੈਂਦੇ, ਮੈਨੂੰ ਪਤਾ ਸਾਰਾ ਹੀ ਉਹਨੂੰ, ਤੇ ਫਿਰ ਤਾਂ ਦੱਸ ਦਿੰਦੀ ਤੈਨੂੰ ਮੈਂ।
ਬਸ ਠੀਕ ਆ ਭੂਆ, ਮੈਂ ਤਾਂ ਹੀ ਤੇ ਤੁਹਾਡੇ ਵੱਲ ਆਈ ਆਂ, ਮੈਂ ਕਿਹਾ ਇਹ ਕੰਮ ਭੂਆ ਨੇ ਹੀ ਕਰਨਾ ਵਾ।
ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਹੀ ਨਾ ਕਰ ਤੂੰ ਇਹ ਗੱਲ ਦਾ।
ਆਹ ਤੇ ਮੁੜ ਕੇ ਮੈਨੂੰ ਫੋਨ ਤੇ ਦੱਸ ਛੜਿਓ ਮਾੜਾ ਜਿਹਾ ਜੋ ਗੱਲਬਾਤ ਹੋਊਗੀ, ਠੀਕ ਵਾ ਨਾ?
ਆਹ।
ਆਹੋ, ਤੇ ਹੁਣ ਪਤਾ ਕਰ ਲਿਓ ਚੰਗੀ ਤਰ੍ਹਾਂ ਤੇ ਫਿਰ ਆ ਤੇ ਫਿਰ ਮੈਨੂੰ ਦੱਸ ਦਿਓ ਚੰਗਾ।
ਕੋਈ ਨਹੀਂ, ਮੈਂ ਸ਼ਾਮਾਂ ਨੂੰ ਪਤਾ ਕਰ ਲੈਣਾ ਵਾ। ਆਹ, ਦੱਸ ਦੂੰਗੀ ਤੈਨੂੰ ਪ- ਪਤਾ ਕਰਕੇ ਮੈਂ।
ਆਹ ਭੂਆ ਉਦਾਂ ਕਿੱਥੇ ਆ ਜਾਣਾ ਸੀ ਸਾਡੇ ਕੋਲ।
ਹੂੰ।
ਮੈਂ ਤੇ ਬਹਾਨਾ ਮਾਰ ਕੇ ਆਈ ਆ, ਪਹਿਲਾਂ ਮੈਂ ਨਾ ਬਿਮਾਰ ਦਾ ਬਹਾਨਾ ਮਾਰਿਆ, ਮੰਮੀ ਦਾ ਤੁਹਾਨੂੰ ਪਤਾ ਹੀ ਆ ਨਾ ਉਹਨੇ ਆਉਣ ਹੀ ਦੇਣਾ ਸੀ। ਤੇ ਫਿਰ ਆਪਾਂ ਗਏ ਸ਼ਹਿਰ, ਤੇ ਮੈਂ ਕਿਹਾ ਚੱਲ ਸ਼ਹਿਰੋਂ ਆਉਂਦੇ ਆਉਂਦੇ ਤਾਂ ਹੁਣ ਭੂਆ ਕੋਲ ਹੋ ਕੇ ਹੀ ਜਾਣਾ ਵਾ, ਤੇ ਮੁੜ ਕੇ ਰਾਹ ਦੇ ਵਿੱਚ ਇਹ ਨਾ ਮੰਨਣ ਇੱਥੇ ਮੋੜ ਤੇ। ਮੈਂ ਕਿਹਾ ਚੱਲ ਹੁਣ ਜਾਣਾ ਤੇ ਐਨੂੰ ਹੀ ਆ, ਤੇ ਚੱਲ ਭੂਆ ਕੋਲ ਹੋ ਹੀ ਜਾਂਦੇ ਆ। ਤੇ ਨਹੀਂ ਇਹ ਟਾਈਮ ਲੱਗ ਜਾਣਾ ਵਾ ਇਦਾਂ ਵਾ, ਤੇ ਮੈਂ ਕਿਹਾ ਕੋਈ ਗੱਲ ਨਹੀਂ ਆ, ਕਿੰਨਾ ਕੁ ਟਾਈਮ ਲੱਗਣਾ, ਚਾਹ ਨਾ ਪੀਵਾਂਗੇ ਤੇ ਛੇਤੀ ਉੱਠ ਖਲੋਵਾਂਗੇ। ਤੇ ਇੰਨੇ ਪਾਪੜ ਵੇਲ ਕੇ ਤਾਂ ਤੁਹਾਡੇ ਕੋਲ ਆਈ ਆ।
ਚੱਲ ਪੁ- ਚੱਲ ਪੁੱਤ, ਹੁਣ ਤੂੰ ਮੈਨੂੰ ਸਾਰੀ ਗੱਲ ਦੱਸਤੀ ਆ ਨਾ, ਮੈਂ ਹੋਣ ਨਹੀਂ ਦਿੰਦੀ ਰਿਸ਼ਤਾ ਇਹ, ਤੂੰ ਫਿਕਰ ਨਾ ਕਰ ਤੂੰ ਇਹ ਗੱਲ ਤੇ।
ਆਹ ਚਲੋ ਠੀਕ ਆ, ਕੋਈ ਗੱਲ ਨਹੀਂ ਆ, ਬਸ ਇਹ ਆ ਵੀ ਮੈਂ ਤੁਹਾਡੇ ਵੱਲ ਤਾਂ ਹੀ ਆਈ ਤੇ ਇਹ ਕੰਮ ਹੁਣ ਕਰਨਾ ਵਾ।
ਨਾ ਚੱਲ ਹੁਣ ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਆਪਾਂ ਚੱਲ ਜਾਣਾ ਵਾ, ਪਾਣੀ ਪੀ ਲਿਆ ਵਾ ਤੇ ਹੁਣ ਆਪਾਂ ਚੱਲੀਏ।
ਹੈਂ?
ਉਹ ਉਹ ਘਰ ਉਡੀਕਦੇ ਹੋਣੇ ਆ, ਉਹ ਤਾਂ ਕਹਿੰਦੇ ਹੋਣੇ ਵੀ ਪਤਾ ਨਹੀਂ ਕਿੱਥੇ ਇੰਨਾ ਟਾਈਮ ਲਾਏ, ਤੁਹਾਨੂੰ ਕੀ ਪਤਾ ਵਾ ਉਹਨਾਂ ਦਾ।
ਨਹੀਂ, ਚਾਹ ਨਹੀਂ ਪੀਣੀ ਤੁਸੀਂ?
ਕੋਈ ਨਹੀਂ, ਫੇਰ ਕਿਤੇ ਆਵਾਂਗੇ, ਫੇਰ ਚਾਹ ਪੀਵਾਂਗੇ, ਮੈਂ ਠਾਲਾਂ ਉਹਨਾਂ ਨੂੰ ਤੇ ਚੱਲੀਏ।
ਚੱਲ ਠੀਕ।
ਆਹੋ ਚਲੋ ਠੀਕ ਆ ਫਿਰ ਹੈਂ।
ਰਮਨ ਨੂੰ ਦੱਸਾਂ ਆਵਾਜ਼ ਮਾਰ ਕੇ ਖੁਸ਼ਖਬਰੀ। ਰਮਨ, ਓਏ ਆ ਪਾਣੀ ਲੈ ਕੇ ਆ। ਜਦੋਂ ਇਹਨੂੰ ਦੱਸਿਆ ਨਾ ਤੇ ਵੇਖੀ ਕਿਦਾਂ ਖੁਸ਼ ਹੁੰਦੀ ਆ। ਅੱਛਾ, ਇਦਾਂ ਦੇ ਬੰਦੇ ਆ। ਦੱਸਣਾ ਇਹਨੂੰ ਸਾਰੀ ਗੱਲ।
ਆ ਲਓ ਪਾਣੀ। ਮੈਨੂੰ ਦੱਸੋ, ਜਿੱਧਰ ਗਏ ਸੀ ਕੰਮ ਠੀਕ ਠਾਕ ਵਾ, ਕਿੱਦਾਂ ਵਾ?
ਰਮਨ, ਉਹਨਾਂ ਦੀ ਤਾਂ ਨਾ ਕੋਈ ਗੱਲ ਨਹੀਂ ਕਰਨ ਵਾਲੀ, ਤੇ ਘਰ ਬਣਾਉਣ ਵਾਲੇ ਜੱਟਾਂ ਨੇ ਨਾ ਅੱਤ ਹੀ ਕਰ ਛੱਡੀ ਆ। ਡਬਲ ਸਟੋਰੀ ਕੋਠੀ ਪਾਈ, ਬਾਹਰ ਤੱਕ ਪੱਥਰ ਲੱਗਾ ਉਹਨਾਂ ਦਾ।
ਅੱਛਾ।
ਤੇ ਦਸ ਕਿੱਲੇ ਪੈਲੀ ਵੀ ਹੈਗੀ ਆ। ਉਹ ਕਹਿੰਦਾ ਵੀ ਤੁਸੀਂ ਪਾਂਦਾ ਨਾ ਪੁੱਛੋ, ਜੇ ਹੋਣ ਡਿਆ ਤੇ ਕਰ ਦੋ ਰਿਸ਼ਤਾ।
ਠੀਕ।
ਤੇ
ਤੇ ਪੁੱਛਣਾ ਸੀ ਨਾ ਵੀ ਬੰਦੇ ਚੰਗੇ ਆ, ਕੱਲ ਨੂੰ ਇਹ ਨਾ ਹੋਵੇ ਸਾਡੀ ਕੁੜੀ ਨੂੰ ਤੰਗ ਕਰਨ ਵੀ ਆਹ ਲੈ ਕੇ ਆ, ਆਹ ਲੈ ਕੇ ਆ। ਚੱਲ ਮਾਂ ਪਿਓ ਆਪਣੇ ਫਰਜ਼ ਅਦਾ ਕਰਦੇ ਹੁੰਦੇ ਆ, ਜੋ ਸਾਡੇ ਕੋਲ ਸਰਿਆ ਬਣਿਆ ਉਹ ਤੇ ਅਸੀਂ ਦੇਣਾ ਹੀ ਆ।
ਉਹ ਰਮਨ, ਉਹ ਦੱਸਣ ਡਿਆ, ਕਹਿੰਦਾ ਦੋ ਗੱਡੀਆਂ ਉਹਨਾਂ ਦੇ ਘਰ ਲੱਗੀਆਂ, ਉਹਨਾਂ ਨੂੰ ਕਿਸੇ ਚੀਜ਼ ਦੀ ਭੁੱਖ ਹੀ ਨਹੀਂ ਤੇ।
ਲੈ ਆਹ ਤਾਂ ਤੁਹਾਡੀ ਗੱਲ ਮੈਨੂੰ ਬੜੀ ਵਧੀਆ ਲੱਗੀ ਆ। ਮਹਾਰਾਜ ਤੇਰਾ ਲੱਖ ਲੱਖ ਸ਼ੁਕਰ ਵਾ ਵੀ ਮੇਰੀ ਧੀ ਦਾ ਨਾ ਨਾਜ ਲਿਆ ਸੀਗਾ ਤੇ ਕਿੱਡੇ ਵਧੀਆ ਘਰ ਬਾਹਰ ਦੀ ਦੱਸ ਪਈ ਆ। ਚੱਲ ਲੱਖ ਅੜਿੱਕੇ ਨਖੱਤੀ ਪਾਈ ਜਾਵੇ। ਹਾਂ, ਜਦੋਂ ਮੇਰੀ ਧੀ ਨੇ ਸੌਖੇ ਘਰ ਜਾਣਾ ਨਾ, ਸੌਖੇ ਹੀ ਜਾਣਾ ਵਾ। ਜੇ ਅੱਗੇ ਦੱਸ ਪਈ ਸੀ, ਉਹ ਵੀ ਕਿੰਨੇ ਸੌਖੇ ਬੰਦੇ ਸੀ, ਜੇ ਹੁਣ ਦੱਸ ਪਈ ਆ ਤਾਂ ਹੀ ਪੂਜਾ ਮੈਨੂੰ ਕਹਿੰਦੀ ਸੀ, ਆਂਦੀ ਭੈਣ ਜੀ ਤੁਸੀਂ ਪੁੱਛ ਦੱਸ ਕਰ ਲੋ, ਤੂੰ ਇੱਕ ਫੋਨ ਕਰੇਂਗੀ ਨਾ ਤੇ ਪੰਜਾਂ ਮਿੰਟਾਂ ਨੂੰ ਗੱਡੀ ਤੇਰੇ ਘਰ ਆ ਜਾਇਆ ਕਰਨੀ ਆ। ਹੈ ਵੀ ਲਾਗੇ ਆ ਤੇ ਬੰਦੇ ਵੀ ਸੌਖੇ ਆ। ਆ ਤੇ ਤੁਸੀਂ ਨਾ ਬੜੀ ਵਧੀਆ ਮੈਨੂੰ ਖਬਰ ਸੁਣਾਈ ਆ।
ਰਮਨ, ਵਿਆਹ ਕਰਾਂਗੇ ਪੂਰਾ ਵੱਜ ਗੱਜ ਕੇ, ਤੂੰ ਕਾਹਤੋਂ ਡਰਦੀ ਆ? ਤੂੰ ਹੁਣ ਇਹ ਪੂਜਾ ਨੂੰ ਪੁੱਛ ਵੀ ਦਿਨ ਰੱਖੋ ਕਿੱਦਾਂ ਦਾ ਰੱਖਣਾ, ਤੇ ਕਰਕੇ ਗੱਲਬਾਤ ਤੇ ਠਾਕਾ ਲਾ ਕੇ ਮੁੜ ਕੇ ਵਿਆਹ ਦੀ ਤਰੀਕ ਰੱਖ ਕੇ ਨਾ ਤੇ ਕੰਮ ਚੜ੍ਹਦੀ ਗਾ ਸਿਰੇ।
ਕੋਈ ਗੱਲ ਨਹੀਂ, ਉਹਨੂੰ ਮੈਂ ਦੱਸ ਦਿੰਦੀ ਆ ਤੇ ਅਸੀਂ ਪਤਾ ਥੋ ਕਰ ਲਿਆ ਵਾ, ਸਾਨੂੰ ਸਭ ਕੁਝ ਪਸੰਦ ਵਾ, ਤੇ ਮੁੰਡੇ ਦੀ ਸਾਨੂੰ ਫੋਟੋ ਇੱਕ ਵਾਰ ਵਿਖਾਲ ਦੇ ਵੀ ਮੁੰਡਾ ਸਾਡੇ ਪਸੰਦ ਵਾ, ਤੇ ਗਾੜੀ ਉਹਨਾਂ ਨਾਲ ਗੱਲ ਕਰ ਲਾ।
ਰਮਨ, ਜਿੰਨਾਂ ਨਾਲ ਮੈਂ ਗਿਆ ਸੀ ਨਾ, ਉਹਨਾਂ ਤੇ ਸਿਫਤ ਕੀਤੀ ਆ, ਕਹਿੰਦੇ ਵੀ ਮੁੰਡਾ ਸੋਹਣਾ ਸੁਨੱਖਾ ਵਾ, ਕਿਸੇ ਗੱਲ ਤੋਂ ਕੋਈ ਗੱਲ ਨਹੀਂ ਇਦਾਂ ਦੀ ਵੀ ਜਿਹੜਾ ਵੀ ਤੁਸੀਂ ਜਵਾਬ ਦੇ ਦੋਗੇ ਵੇਖ ਕੇ।
ਅੱਛਾ।
ਮੈਂ ਕਿਹਾ ਚੱਲ ਠੀਕ ਆ, ਕਰ ਦਿੰਦੇ ਆ ਫਿਰ, ਜੇ ਤੁਸੀਂ ਇੰਨਾ ਕਰਨ ਡੇ ਜੇ ਤੇ।
ਚੱਲ ਦੂਜੇ ਨੂੰ ਤਾਂ ਚੰਗੇ ਮੈਂ ਪੱਠੇ ਪਾਏ ਸੀਗੇ ਜਾਣ ਲੱਗੇ। ਮੈਂ ਕਿਹਾ ਸ਼ਰਮ ਕਰ, ਬੰਦਿਆਂ ਵਾਲੀ ਜੁਰਤ ਰੱਖ, ਇਹਨੂੰ ਸਿਰ ਤੇ ਚੜਾਇਆ ਵਾ। ਭੈਣ ਤੇਰੀ ਦਾ ਕੰਮ ਹੀ ਹੈਗਾ ਹੀ ਸ਼ਰੀਕੇ ਦਾ ਵੀ ਤੂੰ ਨਾ ਕਰਦੀ। ਇਹ ਕਿੱਡੀ ਕੁ ਬਿਮਾਰ ਵਾ, ਗਾੜੀ ਤੇ ਮੇਰੇ ਜ਼ੁਬਾਨ ਚਲਾਉਣ ਡਈ ਤਾੜ ਤਾੜ। ਮੈਨੂੰ ਆਂਦੀ ਮੈਂ ਜਾਣ ਕੇ ਨਹੀਂ ਜਾਣ ਦਿੱਤਾ, ਬਿਮਾਰ ਨੀ ਗੀ ਉਹ, ਉਹ ਬਹਾਨੇ ਨਾਲ ਕਿਤੇ ਲੈ ਕੇ ਨਿਕਲ ਗਈ ਆ।
ਉਹ ਮੇਰੀ ਗੱਲ ਸੁਣ, ਜਦੋਂ ਮੇਰੇ ਵੱਲ ਆਇਆ ਸੀ ਨਾ ਤੇ ਕਹਿੰਦਾ ਵੀ ਜ਼ਿਆਦਾ ਹੀ ਨਹੀਂ ਆ ਡੈਡੀ ਠੀਕ। ਤੇ ਮੈਂ ਸੋਚਿਆ, ਮੈਂ ਕਿਹਾ ਰੱਬ ਨਾ ਕਰੇ ਕੁਛ ਹੋ ਗਿਆ ਤੇ ਆਖਣਾ ਡੈਡੀ ਨੇ ਮੈਨੂੰ ਨਹੀਂ ਜਾਣ ਦਿੱਤਾ ਦਵਾਈ ਲੈਣ। ਮੈਂ ਕਿਹਾ ਤੂੰ ਭਰਾ ਤੂੰ ਚੱਲ ਆਇਆ ਤੇ ਮੈਂ ਆਪੇ ਪਤਾ ਕਰ ਆਉਣਾ।
ਨਾ ਲੈ ਦੱਸ ਹਾਂ, ਮੈਨੂੰ ਤਾਂ ਲੱਗਦਾ ਵਾ ਬਿਮਾਰੀ ਇਹਦੇ ਨਾਲ ਹੀ ਵਿਆਹੀ ਗਈ ਆ। ਜਦੋਂ ਦੀ ਆਈ ਆ ਨਾ, ਕਦੀ ਇਹ ਠੀਕ ਹੋਈ ਵੀ ਆ? ਅੱਜ ਮੈਨੂੰ ਆਹ ਹੋ ਗਿਆ ਤੇ ਅੱਜ ਮੈਨੂੰ ਆਹ ਹੋ ਗਿਆ। ਇਹਦਾ ਤੇ ਕਾਲਾ ਬੁਖਾਰ ਲੱਥਾ ਹੀ ਨਹੀਂ ਉਦੋਂ ਦਾ, ਜਦੋਂ ਦੀ ਸਾਡੇ ਘਰ ਆ ਗਈ ਆ ਇਹ।
ਉਹ ਚੱਲ ਕੋਈ ਗੱਲ ਨਹੀਂ ਆ, ਜਿੱਥੇ ਇਹ ਨਾ ਜਾਣਗੇ ਦੋਵੇਂ ਜੀ ਉਹ ਕੰਮ ਨਾ ਹੋਣਗੇ ਭਲਾ?
ਚੱਲ ਕੋਈ ਗੱਲ ਨਹੀਂ, ਲਿਆਓ ਮੈਂ ਚਾਹ ਬਣਾਵਾਂ, ਚਾਹ ਦਾ ਘੁੱਟ ਪੀਓ। ਤੇ ਚੱਲ ਹਾਂ, ਜਿਹੜੀ ਖਬਰ ਦਿੱਤੀ ਹੈ ਤੇ ਬਹੁਤ ਵਧੀਆ ਲੱਗੀ ਆ ਮੈਨੂੰ।
ਦੱਸ ਮੈਨੂੰ ਰੁਪਿੰਦਰ ਦਾ ਆਉਣ ਡਿਆ ਵੀ ਮੈਂ ਨਹੀਂ ਜਾਣ ਦਿੱਤਾ। ਚੱਲ ਕੋਈ ਗੱਲ ਨਹੀਂ, ਅੱਜ ਤੂੰ ਨਹੀਂ ਜਾਣ ਦਿੱਤਾ ਤੇ ਭਲਕੇ ਫਿਰ ਅਸੀਂ ਵੀ ਨਾ ਨਾ ਗਏ ਤੇ ਫਿਰ ਕਹੂਗੀ ਨਾ ਵੀ ਡੈਡੀ ਜੀ ਤੁਸੀਂ ਫਿਰ ਇਦਾਂ ਕਰਦੇ ਫਿਰਦੇ ਜੀ। ਫੇਰ ਦੱਸੂਗਾ ਨਾ ਇਹਨੂੰ ਵੀ ਜੇ ਤੁਹਾਨੂੰ ਸਾਡੀ ਕੁੜੀ ਦੇ ਵਿਆਹ ਦਾ ਚਾਅ ਨਹੀਂ ਤੇ ਫਿਰ ਸਾਨੂੰ ਵੀ ਤੁਹਾਡਾ ਕਾਹਦਾ।
ਲੈ ਮੰਮੀ ਬਾਹਰ ਹੀ ਬੈਠੇ ਆ।
ਆ ਜਾ, ਇੱਥੇ ਮੈਂ ਬੈਠੀ ਆ।
ਮੈਂ ਪੁੱਛਣਾ ਸੀ ਕੱਲ ਦਾ ਉਦਾਂ ਤੇ ਸਫ਼ਰ ਕਿੱਦਾਂ ਰਿਹਾ?
ਸਫ਼ਰ ਤਾਂ ਬਹੁਤ ਸੋਹਣਾ ਰਿਹਾ।
ਆ ਮੈਂ ਕਿਹਾ ਚੱਲ ਠੀਕ ਨਹੀਂ ਆ ਥੋੜੇ ਤੇ ਚੱਲ ਰੈਸਟ ਕਰ ਲੈਣਾ, ਤੇਰੀ ਗੱਲ ਕਰਦਾ।
ਹੂੰ ਹੂੰ ਅੱਛਾ ਅੱਛਾ।
ਤੇ ਮੇਰੀ ਗੱਲ ਸੁਣੋ, ਰੁਪਿੰਦਰ ਦਾ ਫੋਨ ਆਇਆ ਸੀ
ਦੱਸੋ। ਮੈਨੂੰ ਕੋਈ ਫੋਨ ਨਹੀਂ ਆਇਆ ਕਿਸੇ ਦਾ ਵੀ, ਮੈਨੂੰ ਤਾਂ ਉਹਨੇ ਕੋਈ ਫੋਨ ਹੀ ਨਹੀਂ ਕੀਤਾ।
ਤੇ ਮੈਨੂੰ ਫਿਰ ਕੱਲ ਫੇਰ ਫੋਨ ਆਇਆ ਉਹਦਾ।
ਤੇ ਕੀ ਆਂਦੀ ਸੀਗੀ?
ਆਖਣਾ ਉਹਨੇ ਕੀ ਆ, ਤੁਸੀਂ ਜਿੱਦਣ ਚੱਲ ਗਏ ਨਹੀਂ ਹਜ਼ੂਰ ਸਾਹਿਬ, ਤੇ ਤੁਸੀਂ ਸਾਨੂੰ ਕਹਿ ਤਾ ਵੀ ਜੇ ਆਊਗਾ ਫੋਨ ਤੇ ਤੁਸੀਂ ਚੱਲ ਜਿਓ।
ਹਾਂ। ਆਹੋ। ਹੂੰ।
ਅਸੀਂ ਉੱਥੇ ਚੱਲ ਗਏ, ਸਾਡੀ ਤੇ ਉੱਥੇ ਉਹ ਬੇਇੱਜ਼ਤੀ ਹੋਈ ਕਿਤੇ ਰਹੇ ਰੱਬ ਦਾ ਨਾਂ।
ਤੇ ਬੇਇੱਜ਼ਤੀ ਉਹਨੇ ਕਿਹੜੀ ਗੱਲੋਂ ਕੀਤੀ?
ਮੰਮੀ ਬੇਇੱਜ਼ਤੀ ਹੋਣੀ ਕਿਹੜੀ ਗੱਲੋਂ ਆ, ਉਹ ਸਿੱਧਾ ਸਿੱਧਾ ਤੁਹਾਡਾ ਨਾਂ ਲਾਉਣ ਡੇ ਆ।
ਹਾਂ। ਮੇਰਾ ਨਾਂ ਕਿਉਂ ਲਾਉਣ ਡਈ, ਕਿਹੜੀ ਗੱਲੋਂ?
ਉਹ ਜਿਹੜਾ ਕਿਤੇ ਸੈੱਟ ਨਹੀਂ ਛੱਡ ਕੇ ਗਈ ਇੱਥੇ ਰੁਪਿੰਦਰ, ਇਹ ਤੇ ਸਾਨੂੰ ਉੱਥੇ ਜਾ ਕੇ ਪਤਾ ਲੱਗਾ।
ਹੂੰ।
ਉਹ ਆਂਦੇ ਆ ਵੀ ਨਕਲੀ ਸੈੱਟ ਜਿਹੜਾ ਵਾ ਦੇਤਾ ਵਾ ਤੇ ਅਸਲੀ ਸੈੱਟ ਤੇਰੀ ਮਾਂ ਨੇ ਰੱਖ ਲਿਆ।
ਉਹ ਜਿਤਨਾ ਸੈੱਟ ਮੇਰੇ ਕੋਲ ਛੱਡ ਕੇ ਗਈ ਸੀ ਨਾ, ਤੇ ਉਤਨਾ ਮੈਂ ਆਉਂਦੀ ਨੂੰ ਮੈਂ ਫੜਾਤਾ ਸੀਗਾ।
ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਵੀ ਉਹ ਸੈੱਟ ਵੀ ਛੱਡ ਕੇ ਗਈ ਆ।
ਨਹੀਂ ਤੇ ਸੈੱਟ ਦਾ ਮੈਂ ਉਹਦੇ ਦਾ ਕੀ, ਸੈੱਟ ਦਾ ਮੈਂ ਪਟਾ ਕੇ ਮੈਂ ਕਰਨਾ ਕੀ ਹੈ ਸੈੱਟ ਉਹਦਾ?
ਮੈਨੂੰ ਨਹੀਂ ਪਤਾ ਹੁਣ ਕੀ ਕਰਨਾ ਤੇ ਕੀ ਨਹੀਂ। ਉਹ ਨਾਂ ਤੁਹਾਡਾ ਲੱਗਣ ਡਿਆ ਉੱਥੇ।
ਨਾ ਮੇਰਾ ਐਵੇਂ ਲਾਈ ਜਾਣ ਡਈ ਆ।
ਜਦੋਂ ਉਹਨਾਂ ਨੇ ਸਾਨੂੰ ਕਿਹਾ ਚੋਰ, ਤੇ ਸਾਡਾ ਮੈਨੂੰ ਤਾਂ ਉੱਥੇ ਧਰਤੀ ਵੇਲ ਨਾ ਦੇਵੇ ਕਿ ਅਸੀਂ ਸੁਰਗੀਏ ਕਿੱਦਾਂ ਹੁਣ।
ਜਿੱਦਾਂ ਰੱਖ ਕੇ ਗਈ ਸੀ ਨਾ, ਤੇ ਉਤਰਾ ਹੀ ਆਣ ਕੇ ਲੈ ਕੇ ਗਈ ਆ।
ਚਲ ਉਹ ਗੱਲਾਂ ਛੱਡ ਜੋ ਹੋਈਆਂ ਵਾ, ਮੈਨੂੰ ਇਹ ਗੱਲ ਦੱਸ ਕਿ ਜੇ ਕੋਈ ਗੱਲਬਾਤ ਹੈਗੀ ਆ ਤੇ ਮੈਨੂੰ ਦੱਸ ਦੇ ਕਿ ਸੈੱਟ ਵਟਾਇਆ ਵਾ, ਰੱਖਿਆ ਵਾ, ਵੇਚਿਆ ਵਾ, ਕੀ ਕੀਤਾ ਵਾ ਦੱਸ।
ਹੈਂ। ਗੱਲਬਾਤ ਕੋਈ ਵੀ ਨਹੀਂ।
ਜੇ ਕੋਈ ਹੈਗੀ ਗੱਲ ਤੇ ਮੈਨੂੰ ਦੱਸ ਦੇ ਜੇ ਵੀ।
ਨਹੀਂ, ਕੋਈ ਗੱਲ ਨਹੀਂ ਗੀ।
ਤੁਸੀਂ ਅੰਦਰ ਹੀ ਬੈਠੀਆਂ ਮਾਵਾਂ ਧੀਆਂ ਗੱਲ ਕਰਦੀ ਰਹੀਆਂ, ਸਾਨੂੰ ਬਾਹਰ ਕਿਸੇ ਨੂੰ ਕੋਈ ਖਬਰ ਨਹੀਂ ਕੋਈ ਵੀ।
ਤੁਹਾਨੂੰ ਖਬਰ ਕਿਉਂ ਨਹੀਂ ਕੋਈ ਵੀ? ਫਿਰ ਮੁੜ ਕੇ ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਆ।
ਤੇ ਜੇ ਕੋਈ ਅਜੇ ਵੀ ਮੇਰੇ ਤੋਂ ਓਹਲਾ ਰੱਖਣ ਡੀਆਂ ਤਾਂ ਮੈਨੂੰ ਹਜੇ ਵੀ ਦੱਸ ਦੇ।
ਉਹ ਲਾ ਲਾ ਮੈਂ ਕੋਈ ਨਹੀਂ ਰੱਖਿਆ ਕਿਸੇ ਕੋ, ਠੀਕ ਆ?
ਉਹ ਮੈਨੂੰ ਫੇਰ ਉਹਦਾ ਰੁਪਿੰਦਰ ਦਾ ਆਇਆ ਫੋਨ।
ਹਾਂ।
ਉਹ ਆਂਦੇ ਵੀ ਮੰਮੀ ਨੇ ਮੇਰਾ ਫੋਨ ਨਹੀਂ ਚੁੱਕਣ ਡਈ ਕਿ ਆਈ ਹੈ ਕਿ ਨਹੀਂ ਆਈ। ਉਹਨੂੰ ਮੈਂ ਕਿਹਾ ਕਿ ਮੰਮੀ ਆ ਗਈ ਆ ਤੇ ਮੰਮੀ ਥੋੜਾ ਠੀਕ ਨਹੀਂ, ਰੈਸਟ ਕਰਨ ਡਈ ਆ, ਤੇ ਜਾਂ ਤੇ ਮੈਂ ਫੋਨ ਤੇ ਗੱਲ ਕਰਾਉਂਗਾ ਤੇ ਜਾਂ ਫਿਰ ਮੈਂ ਲੈ ਕੇ ਮੰਮੀ ਨੂੰ ਉੱਥੇ ਆਉਂਗਾ।
ਤੇ ਮੈਨੂੰ ਫੋਨ ਕੋਈ ਨੀ ਫੋਨ ਆਇਆ ਮੈਨੂੰ ਉਹਦਾ, ਫਿਰ ਘਰ ਆਈ ਨੂੰ ਨੀ ਫੋਨ ਆਇਆ ਕੋਈ।
ਚੱਲ ਹੁਣ ਗੱਲ ਏਦਾਂ ਵਾ,
ਤੈਨੂੰ ਫੋਨ ਕਰਨ ਡਈ ਆ, ਮੇਰੇ ਨਾਲ ਫੋਨ ਮੈਨੂੰ ਕਿਉਂ ਨੀ ਗੱਲ ਕਰਦੀ?
ਮੇਰੀ ਗੱਲ ਸੁਣ, ਹੁਣ ਗੱਲ ਏਦਾਂ ਵਾ, ਹੁਣ ਅਸੀਂ ਫੋਨ ਨੀ ਗਾ ਕਰਨਾ, ਤੂੰ ਮੇਰੇ ਨਾਲ ਚੱਲ ਕੱਲ ਨੂੰ ਤੇ ਭਾਵੇਂ ਪਰਸੋਂ ਨੂੰ ਅਸੀਂ ਉੱਥੇ ਜਾ ਕੇ ਤੇ ਗੱਲ ਕਲੀਅਰ ਕਰਕੇ ਆਉਣੀ ਆ।
ਹਾਂ। ਚੱਲ ਠੀਕ ਹੈ।
ਆਹੋ।
ਨਹੀਂ, ਮੈਂ ਚੋਰ ਨਹੀਂ, ਚੋਰ ਦਾ ਭਾਈ ਨਹੀਂ ਥੋੜੀ ਕੀਤਾ, ਫਿਰ ਮੈਂ ਚੱਲ ਜੂੰਗੀ, ਮੈਨੂੰ ਕਾਹਦਾ ਡਰ ਵਾ?
ਚੰਗੀ ਗੱਲ ਵਾ, ਚੱਲ ਜਾਏਂਗੀ ਤੇ ਗੱਲ ਕਲੀਅਰ ਹੋ ਜਾਊਗੀ।
ਆਹੋ।
ਜਿੰਨੀ ਕੁ ਉੱਥੇ ਬੇਇੱਜ਼ਤੀ ਕੀਤੀ ਆ, ਸਾਨੂੰ ਤੇ ਉਹਨਾਂ ਨੇ ਚੋਰ ਬਣਾ ਹੀ ਦਿੱਤਾ ਸੀ।
ਉਹਦਾ ਇਹ ਗੱਲ ਦਾ ਪਤਾ ਵਾ ਵੀ ਭਾਵੇਂ ਅਸਲੀ ਉੱਥੇ ਛੱਡ ਆਈ ਹੋਵੇ ਤੇ ਨਕਲੀ ਮੁੜ ਕੇ ਮੇਰੇ ਕੋਲ ਲ- ਲਿਆ ਕੇ ਤੇ ਮੇਰੇ ਕੋਲ ਛੱਡ ਗਈ ਹੋਵੇ, ਵੀ ਮੁੜ ਕੇ ਮੈਂ ਕੱਲ ਨੂੰ ਪਤਾ ਨਾ ਲੱਗੂਗਾ ਤੇ ਮੇਰੀ ਮਾਂ ਦਾ ਵੀ ਨਾਂ ਲੱਗਣਾ ਫਿਰ ਕਿ ਅ, ਅ, ਮੇਰੇ ਸੱਸ ਦਾ ਥੋੜੀ ਲੱਗਣਾ ਵਾ।
ਤੇ ਮੈਨੂੰ ਕੀ ਪਤਾ ਹੁਣ ਜਿੱਦਾਂ ਦੀ ਸਿੱਖਿਆ ਦਿੱਤੀ ਉਦਾਂ ਦੀ ਉਹਨੇ ਗਾੜੀ ਕੰਮ ਕਰਨੇ ਆ। ਮੰਮੀ, ਉਹਨਾਂ ਨੇ ਕੱਲੀ ਬੇਇੱਜ਼ਤੀ ਨਹੀਂ ਕੀਤੀ, ਉਹਨਾਂ ਨੇ ਸੈੱਟ ਲਿਆ ਕੇ ਗਾੜੀ ਰੱਖਤਾ।
ਹੂੰ।
ਉਹ ਆਂਦੇ ਆ ਸੈੱਟ ਵੀ ਲੈ ਜਾਓ ਤੇ ਆਪਣੀ ਭੈਣ ਨੂੰ ਵੀ ਨਾਲ ਹੀ ਲੈ ਜਾਓ। ਜਦੋਂ ਸੈੱਟ ਲਿਆਓਗੇ ਨਾ ਉਦੋਂ ਨਾਲ ਲੈ ਆਇਓ ਉਹਨੂੰ, ਅਸੀਂ ਨਹੀਂ ਰੱਖਣਾ ਇਹਨੂੰ ਇੱਥੇ।
ਹੂੰ।
ਉਹ ਤੇ ਮੈਂ ਮਿੰਨਤਾਂ ਤਰਲੇ ਕੀਤੇ ਉਹਨਾਂ ਦੇ ਤੇ ਫਿਰ ਉਹਨਾਂ ਨੂੰ ਕਿਹਾ ਵੀ ਨਹੀਂ ਤੁਸੀਂ ਰੱਖੋ, ਜਦੋਂ ਮੰਮੀ ਆਉਣਗੇ ਤੇ ਮੈਂ ਉਹਨਾਂ ਨੂੰ ਨਾਲ ਲੈ ਕੇ ਆਉਂਗਾ, ਪਹਿਲਾਂ ਗੱਲ ਕਲੀਅਰ ਕਰਨੀ ਅਸੀਂ, ਐਦਾਂ ਮੈਂ ਨਹੀਂ ਕੁਝ ਵੀ ਲੈ ਕੇ ਜਾਣਾ।
ਹੂੰ।
ਜੇ ਕੋਈ ਗੱਲ ਹੈਗੀ ਆ ਤਾਂ ਮੈਨੂੰ ਦੱਸ ਦੇ, ਜੇ ਨਿਕਲ ਆਈ ਨਾ ਕੋਈ ਗੱਲਬਾਤ ਇਦਾਂ ਦੀ ਤੇ ਉਹਨਾਂ ਨੇ ਕੁੜੀ ਨੂੰ ਭੇਜ ਦੇਣਾ ਹੀ ਘਰ।
ਗੱਲ ਕੋਈ ਵੀ ਨੀ ਗੀ।
ਚੱਲ ਠੀਕ ਆ, ਨਹੀਂ ਕੋਈ ਗੱਲ ਤੇ ਕੋਈ ਨਾ, ਤੁਸੀਂ ਫਿਰ ਮੇਰੇ ਨਾਲ ਤਿਆਰ ਰਹੋ ਜਾਣ ਵਾਸਤੇ।
ਆਹੋ। ਜੇ ਕੋਈ ਗੱਲ ਹੋਈ ਤੇ ਜੇ ਕੋਈ ਅ, ਜੇ ਕੋਈ ਗੱਲ ਹੋਈ ਵੀ ਥੋੜੀ ਤੇ ਮੈਂ ਤੇਰੇ ਕੋਲ ਲੁਕਾਉਣੀ ਸੀ ਗੱਲ?
ਮੈਨੂੰ ਨਹੀਂ ਪਤਾ ਹੁਣ ਅੱਗੇ ਕਿਹੜੀਆਂ ਮੇਰੇ ਤੋਂ ਸਾਹਮਣੇ ਸਾਰੀਆਂ ਗੱਲਾਂ ਕਰਦੀਆਂ, ਚੋਰੀ ਛਿਪੇ ਸਾਰੀਆਂ ਪਤਾ ਨਹੀਂ ਕੀ ਕੀ ਗੱਲਾਂ ਕਰਦੇ ਰਹਿੰਦੇ ਜੇ। ਕੋਈ ਨਹੀਂ, ਤਿਆਰ ਰਹੋ ਤੁਸੀਂ, ਇੱਕ ਦੋ ਦਿਨ ਤੱਕ ਜਾਣਾ ਅਸੀਂ।
ਇਹ ਕੁੜੀ ਤੇ ਮੈਂ ਨਾ ਮੇਰੇ ਗੱਲ ਸਿਆਪਾ ਹੀ ਪਾ ਗਈ ਆ। ਦੋ ਸਿਰ ਜੋੜਦਿਆਂ ਭਾਨੀ ਨਹੀਂ ਮਾਰਨੀ ਚਾਹੀਦੀ, ਪਰ ਇਹਨੇ ਗਲਤ ਕੰਮ ਕਰਾਉਣ ਡਈ ਆ ਮੇਰੇ ਕੋਲ, ਤੇ ਹੁਣ ਇਹ ਕੁੜੀ ਦੀ ਵੀ ਮੰਨਣੀ ਪੈਣੀ ਆ। ਕਰਨਾ ਪੈਣਾ ਹੁਣ ਕੋਈ ਨਾ ਕੋਈ ਇਲਾਜ ਮੈਨੂੰ ਵੀ। ਜੇ ਮੈਂ ਇਹਦੀ ਹੁਣ ਗੱਲ ਨਾ ਮੰਨੀ, ਇਹਨੇ ਆਪਣੀ ਮਾਂ ਨੂੰ ਦੱਸ ਦੇਣਾ ਵਾ, ਫੇਰ ਇਹਨੇ ਆਖਣਾ ਵਾ ਕਿ ਭੂਆ ਨੇ ਮੇਰੀ ਗੱਲ ਨਹੀਂ ਮੰਨੀ, ਤੇ ਇਹਦੀ ਮਾਂ ਦਾ ਮੂੰਹ ਏਡਾ ਹੋ ਜਾਣਾ ਵਾ। ਕੀ ਕਰਾਂ ਹੁਣ, ਮੈਨੂੰ ਕੋਈ ਸਮਝ ਨਹੀਂ ਲੱਗਣ ਡਈ।